ਕਿਉਂਕਿ ਇਹ ਜਿਹੜਾ ਘਰ ਹੈ ਨਾ, ਇਹ ਜਿਹੜੀਆਂ ਕੰਧਾਂ ਤੁਸੀਂ ਦੇਖ ਰਹੇ, ਇਹ ਅਸਲੀ ਘਰ ਹੈ ਉਦਾਂ ਦਾ ਉਦਾਂ ਹੀ ਜਿੱਥੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੇ ਚਰਨ ਪਏ ਹਨ। ਮਹਾਰਾਜ ਖੁਦ ਇੱਥੇ ਆ ਕੇ ਰਹੇ ਹਨ। ਇਹ ਘਰ ਯੂਨੈਸਕੋ ਦੇ ਨਾਲ ਲਿਸਟਡ ਹੈ, ਇਹਦੀ ਕੋਈ ਭੰਨ ਤੋੜ ਨਹੀਂ ਕੀਤੀ ਜਾ ਸਕਦੀ, ਇਸ ਨੂੰ ਬਦਲਿਆ ਨਹੀਂ ਜਾ ਸਕਦਾ। ਔਰ ਆਹ ਜਿਹੜਾ ਦਰਵਾਜ਼ਾ ਹੈ, ਆ ਪੰਕਤੀ ਵੇਖੋ, ਜਿੱਥੇ ਬਾਬਾ ਪੈਰ ਧਰੇ ਪੂਜਾ ਆਸਣ ਥਾਪਣ ਸੋਆ। ਸੰਗਤ ਜੀ, ਉਹ ਵੀ ਇੱਕ ਦਿਨ ਸੀ ਜਦੋਂ ਗੁਰੂ ਸਾਹਿਬ ਜੀ ਖੁਦ ਇੱਥੋਂ ਆਏ ਹੋਣਗੇ, ਇਸੇ ਦਰਵਾਜ਼ੇ ਤੋਂ ਗੁਰੂ ਸਾਹਿਬ ਜੀ ਨੇ ਚਰਨ ਆਪਣੇ ਪਾਏ ਹੋਣਗੇ। ਦੱਸਿਆ ਜਾਂਦਾ ਹੈ ਕਿ ਇੱਕ ਸਿੰਧੀ ਸਿੱਖ ਸੀ ਜਿਸ ਦਾ ਇਹ ਘਰ ਸੀ। ਇੱਕ ਇੱਧਰ ਵੀ ਪੰਕਤੀ ਲਿਖੀ ਹੈ, ਪਹਿਲਾਂ ਵੀ ਅਸੀਂ ਪੜ੍ਹੀ ਸੀ, ਬਾਬਾ ਫਿਰ ਮੱਕੇ ਗਿਆ ਨੀਲ ਬਸਤਰ ਧਾਰੇ ਬਨਵਾਰੀ। ਕਿਉਂਕਿ ਦੱਸਿਆ ਜਾਂਦਾ ਹੈ ਕਿ ਜਦੋਂ ਗੁਰੂ ਸਾਹਿਬ ਜੀ ਮਹਾਰਾਜ ਮੱਕੇ ਵੱਲ ਨੂੰ ਚੌਥੀ ਉਦਾਸੀ ਤੇ ਗਏ ਹਨ, ਉਹਨਾਂ ਦੀ ਉਦਾਸੀ ਇੱਥੋਂ ਹੀ ਸ਼ੁਰੂ ਹੋਈ ਸੀ। ਦਾਸ ਇਹ ਗੱਲ ਦਾਅਵੇ ਨਾਲ ਤਾਂ ਨਹੀਂ ਕਹਿ ਸਕਦਾ ਕਿਉਂਕਿ ਇਤਿਹਾਸ ਦੇ ਵਿੱਚੋਂ ਕੁਝ ਹੋਰ ਵੀ ਪੱਖ ਮਿਲਦੇ ਹਨ, ਪਰ ਇੱਥੇ ਮੰਨਿਆ ਜਾਂਦਾ ਹੈ ਕਿ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ ਦੋ ਵਾਰ ਆਏ ਹਨ ਤੇ ਦੋ ਵਾਰ ਗੁਰੂ ਸਾਹਿਬ ਜੀ ਦੇ ਚਰਨਾਂ ਦੇ ਨਾਲ ਇਹ ਸਰਸ਼ਾਰ ਹੋਈ ਧਰਤੀ ਹੈ, ਇਹ ਘਰ ਹੈ ਪਵਿੱਤਰ। ਇੱਕ ਵੱਡੇ ਨਿਸ਼ਾਨ ਸਾਹਿਬ ਹਨ, ਇੱਕ ਆ ਘਰ ਦੇ ਵਿੱਚ ਨਿਸ਼ਾਨ ਸਾਹਿਬ ਹੋਰ ਝੂਲ ਰਹੇ ਹਨ, ਨੀਲੇ ਬਸਤਰ ਹਨ ਨਿਸ਼ਾਨ ਸਾਹਿਬ ਜੀ ਦੇ। ਆਹ ਦੇਖੋ, ਇਹ ਘਰ ਦੇ ਵਿੱਚ ਚਾਰ ਦੀਵਾਰੀ ਹੈ, ਪੁਰਾਣੀ ਉਦਾਂ ਦੀ ਉਦਾਂ ਹੀ। ਤਾਂ ਇਹ ਘਰ ਹੈ ਜੀ ਪਵਿੱਤਰ।